ਦੇਖ ਓਏ ਕਿੰਨੀ ਹਨਾ ਇੱਥੇ ਬਾਬਾ। ਨਹੀਂ, ਇੱਥੇ ਕਿਆ ਉਹ ਰੱਖੇ ਜੀ ਕਿ ਕਿਲ੍ਹਾ ਆ ਗਿਆ ਤਾਂ ਰਾਜਿਆਂ ਦੇ।
ਕਿਲ੍ਹਾ ਆ ਗਿਆ, ਇੱਥੋਂ ਹੀ ਛੜਾਈ।
ਹੈਂ? ਤੇ ਫਿਰ ਉਹ ਗੁਰਦੁਆਰਾ ਊਂ ਬਣਾਇਆ ਪਿਆ ਯਾਰ। ਮੈਨੂੰ ਤਾਂ ਲੱਗਦਾ ਇਹ ਤਾਂ ਯਾਰ ਊਂ ਕਿਲ੍ਹਾ ਸੀ ਇਹ ਤਾਂ। ਕਣੀਆਂ ਦੇਖੋ ਕਿੰਨੀਆਂ ਮਿਲੀਆਂ। ਹੈਂ? ਉਹੀ ਧੁੰਦ ਜੀ ਆ। ਮੈਂ ਕਹਿਣਾ ਇੱਧਰ ਦੇ, ਹਾਂ ਓਏ, ਲੋਕ ਇੱਥੇ ਮੈਂ ਸ਼ਹਿਰੀ ਬਾਹਲੇ ਆਉਂਦੇ ਆ। ਹਨਾ ਰਾਣੇ? ਇੱਥੇ ਸ਼ਹਿਰੀ ਲੋਕ ਆਏ। ਇਹ ਤਾਂ ਮੰਨਿਆ ਤੂੰ ਗੁਰਲੀਨ ਤੇ ਗੁਰਲੀਨ ਮੰਨ ਲਿਆ। ਠੀਕ ਹੋ, 700 ਕਿੰਨਾ ਕੁ ਕਿਲੋਮੀਟਰ ਆ, ਗੱਡੀ ਪੁੱਗਦੀ ਤੇਰੀ, ਹਨਾ? ਹੈਂ? ਐਸੇ ਵੀ ਨਹੀਂ ਆਵਾਂਗੇ। ਇੱਧਰਲੇ ਸਾਈਡ ਤੇ ਆ। ਕੀ ਹੋ ਗਿਆ? ਆ ਜਾਓ ਇੱਧਰ, ਤਾਂ ਪੌੜੀਆਂ ਪੂੜੀਆਂ ਚੜ੍ਹ ਜਾਓ। ਹਾਏ ਹਾਏ, ਉਹ ਬਾਹਰ ਦੇਖ ਹਨਾ, ਕਿੰਨਾ ਨਜ਼ਾਰਾ ਆਉਂਦਾ ਹੈਂ। ਦੇਖੀ ਉਹ ਕਿੰਨੀ ਉਹ ਤਕੜੀ ਚੀਜ਼ ਹੈ। ਵਾਹ, ਉਰੇ ਤਾਂ ਚੜ੍ਹ ਕੇ ਦੇਖ ਕਿੰਨਾ ਨਜ਼ਾਰਾ। ਆਹ ਦੇਖੋ, ਆ ਜਾਓ ਭਾਈ ਨੂੰ, ਆ ਚੜ੍ਹ ਉੱਤੇ ਥੱਲੇ ਡਿੱਗਦੇ। ਨਾ ਨਾ, ਆਪਾਂ ਕੀ ਨੇੜੇ ਆ ਨਾ, ਉਰੇ ਰਹਿੰਦੇ ਆ।
ਹਵਾ ਤਾਂ ਘੱਟ ਹੁੰਦੀ ਆ, ਹਵਾ ਦੀ।
ਹਾਂ ਹਾਂ। ਉਹ ਸਪੀਡ ਬਾਹਲੀ ਆ ਓਏ, ਹਨਾ ਓਏ, ਹਵਾ ਵਿੰਡ ਬਹੁਤ ਜ਼ਿਆਦਾ ਤੇਜ਼ ਹੈ, ਹਾਈ ਹੈ, ਹਨਾ।